ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਦੋਸਤੋ, ਇਸ ਵਕਤ ਮੈਂ ਪਿੰਡ ਬਰਿਆਰ, ਜਿਹੜਾ ਕਿ ਹਲਕਾ ਭੁਲੱਥ ਦਾ ਇੱਕ ਬਹੁਤ ਇੰਪੋਰਟੈਂਟ ਪਿੰਡ ਹੈ। ਇੰਪੋਰਟੈਂਟ ਇਸ ਕਰਕੇ ਕਿਉਂਕਿ ਆ ਸਾਰੇ ਪਿੰਡ ਦੇ ਤੁਸੀਂ ਨੌਜਵਾਨ, ਪਿੰਡ ਦੇ ਪਤਵੰਤੇ, ਬਜ਼ੁਰਗ ਔਰ ਹਰ ਵਰਗ ਦੇ ਲੋਕ ਆ, ਨਿੱਕੇ ਨਿੱਕੇ ਬੱਚੇ, ਔਰ ਖਾਸ ਤੌਰ ਤੇ ਇੱਥੋਂ ਦਾ ਪਿੰਡ ਦਾ ਜਿਹੜਾ ਨੌਜਵਾਨ ਸਭਾ ਬਣਾਈ ਇਹਨਾਂ ਨੇ। ਇਸ ਪਿੰਡ ਵਿੱਚ ਮੇਰਾ ਅੱਜ ਆਉਣ ਦਾ ਮਕਸਦ ਇਹ ਆ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਗਰ ਪਿੰਡ ਦੇ ਲੋਕ ਇਕੱਠੇ ਹੋ ਕੇ, ਪਾਰਟੀਬਾਜ਼ੀ ਨੂੰ ਪਿੱਛੇ ਛੱਡ ਕੇ, ਇੱਕ ਸਪਿਰਿਟ ਦੇ ਨਾਲ ਕੰਮ ਕਰਨ ਤਾਂ ਸਭ ਕੁਝ ਹਾਸਲ ਕੀਤਾ ਜਾ ਸਕਦਾ। 13,000 ਪਿੰਡ ਹੈ ਪੰਜਾਬ ਦੇ ਵਿੱਚ ਔਰ ਆਪਾਂ ਦੇਖਦੇ ਹਾਂ ਕਿ ਪਿੰਡਾਂ 'ਚ ਪਾਰਟੀਬਾਜ਼ੀ, ਲੜਾਈਆਂ, ਝਗੜੇ, ਪਰਚੇ ਦਰਜ, ਮਾਫ ਕਰਨਾ ਚੰਗਾ ਨਹੀਂ ਲੱਗਦਾ, ਬਹੁਤੇ ਪੰਜਾਬ ਦੇ ਪਿੰਡ ਗੰਦਗੀ 'ਚ ਰਹਿ ਰਹੇ ਨੇ। ਛੱਪੜਾਂ ਦੀ ਗੰਦਗੀ ਹੈ, ਰੂੜੀਆਂ ਨੇ ਪਿੰਡਾਂ ਦੇ ਬਾਹਰ ਹੀ, ਘਰਾਂ ਦੇ ਵਿੱਚ ਲੋਕਾਂ ਦੀ ਸਫਾਈ ਨਹੀਂ ਰੱਖ ਸਕਦੇ, ਗਲੀਆਂ ਨਾਲੀਆਂ ਨਹੀਂ ਬਣ ਸਕੀਆਂ 70 ਸਾਲ ਦੀ ਆਜ਼ਾਦੀ ਤੋਂ ਬਾਅਦ। ਸਕੂਲਾਂ ਦੀ ਹਾਲਤ ਮਾੜੀ ਆ, ਪਿੰਡ 'ਚ ਡਿਸਪੈਂਸਰੀਆਂ, ਡੰਗਰਾਂ ਦੇ ਹਸਪਤਾਲ ਢਹਿ ਢੇਰੀ ਹੋ ਚੁੱਕੇ ਨੇ। ਲੇਕਿਨ ਇਹ ਪਿੰਡ ਜਿਹੜਾ ਬਰਿਆਰ, ਜਿਹੜਾ ਕਿ ਬੇਗੋਵਾਲ ਦੇ ਨੇੜੇ ਆ, ਔਰ ਇਸ ਪਿੰਡ 'ਚੋਂ ਜਿਹੜੀ ਜ਼ਿਕਰਯੋਗ ਗੱਲ ਹੈਗੀ ਆ ਕਿ NRI, ਜਿਹੜੇ ਨਾਨ ਰੈਜ਼ੀਡੈਂਟ ਇੰਡੀਅਨ ਆ, ਇਸ ਪਿੰਡ 'ਚੋਂ ਬਹੁਤ ਜ਼ਿਆਦਾ ਨੇ। America, Canada, France, Germany, Italy, ਸਾਰੇ ਯੂਰਪ ਦੇ ਦੇਸ਼ਾਂ ਵਿੱਚ ਬਰਿਆਰ ਪਿੰਡ ਦੇ ਲੋਕ ਨੋਨ ਨੇ। ਸੋ ਮੈਂ ਇਹਨਾਂ ਦੇ ਥੋੜ੍ਹੇ ਜਿਹੜੇ ਇਹਨਾਂ ਨੇ ਕੰਮ ਕੀਤੇ ਨੇ ਕੋਲੋਂ, ਉਹ ਮੈਂ ਥੋੜ੍ਹੇ ਜਿਹੇ ਗਿਣਾਉਣਾ ਚਾਹੁੰਦਾ। ਸ਼ਾਇਦ ਦਿਖਾ ਤਾਂ ਨਹੀਂ ਸਕਦੇ ਕਿਉਂਕਿ ਲੰਬਾ ਚੌੜਾ ਪਿੰਡ ਹੈ, ਵੱਡਾ, ਇਸ ਕਰਕੇ ਸਾਰੇ ਪਿੰਡ ਮੈਂ ਕੰਮ ਦਿਖਾ ਨਹੀਂ ਸਕਦਾ, ਲੇਕਿਨ ਗਿਣਾ ਜ਼ਰੂਰ ਸਕਦਾ। ਸਭ ਤੋਂ ਪਹਿਲਾਂ ਤਾਂ ਪਿੰਡ ਦਾ ਐਲੀਮੈਂਟਰੀ ਸਕੂਲ ਹੈ ਮੇਰੇ ਉੱਥੋਂ ਜਿੱਥੋਂ ਅਸੀਂ ਪਹਿਲਾਂ ਮੀਟਿੰਗ ਕਰਕੇ ਆਏ। ਉਸ ਐਲੀਮੈਂਟਰੀ ਸਕੂਲ 'ਚ ਲਗਭਗ 4 ਪ੍ਰੋਪਰ ਕਲਾਸਰੂਮਸ ਤੇ ਉੱਥੇ ਪੂਰੀ ਵਿਵਸਥਾ ਬਾਥਰੂਮਸ ਵਗੈਰਾ ਦੀ ਸਾਰੀ। ਇੱਕ ਸਾਡਾ NRI ਵੀਰ, ਮੇਰਾ ਵੀ ਦੋਸਤ ਹੈ, ਚਰਨ ਸਿੰਘ, ਉਸ ਨੂੰ DC ਕਹਿੰਦੇ ਨੇ, ਚਰਨ ਸਿੰਘ DC, ਪਿੰਡ ਬਰਿਆਰ ਦਾ, ਨਿਊਯਾਰਕ ਰਹਿੰਦੇ ਨੇ। ਮੈਨੂੰ ਜਿੰਨੀ ਵਾਰੀ ਵੀ ਮੈਂ ਜਾਂਦਾ ਮੈਨੂੰ ਮਿਲਦੇ ਨੇ। ਉਹਨਾਂ ਨੇ ਇਕੱਲਿਆਂ ਨੇ ਐਲੀਮੈਂਟਰੀ ਸਕੂਲ ਨੂੰ ਉਹਦਾ ਲੱਖਾਂ ਰੁਪਇਆ ਲਾ ਕੇ ਉਸ ਸਕੂਲ ਨੂੰ ਠੀਕ ਕਰਾਇਆ, ਉਹਦੇ ਕਮਰੇ ਬਣਾਏ, ਬਹਿਣ ਯੋਗ ਬਣਾਇਆ, ਪੀਣ ਵਾਲਾ ਪਾਣੀ ਵਗੈਰਾ, ਬਾਥਰੂਮ, ਸਭ ਕੁਝ। ਔਰ ਇੱਧਰ ਰਾਈਟ ਸਾਈਡ ਤੇ, ਹੁਣ ਮੈਂ ਇਸ ਕਰਕੇ ਤੁਹਾਨੂੰ ਡਿਫਲੈਕਟ ਨਹੀਂ ਕਰਦਾ ਅਟੈਂਸ਼ਨ, ਰਾਈਟ ਸਾਈਡ ਤੇ ਜਿਹੜਾ ਪਿੰਡ ਦਾ ਵੱਡਾ ਸਕੂਲ ਹੈਗਾ ਵਾ, ਜਿਹੜਾ ਹਾਈ ਸਕੂਲ ਹੈ ਪਿੰਡ ਦਾ, ਸੀਨੀਅਰ ਸੈਕੰਡਰੀ ਸਕੂਲ ਆ, ਉਹ ਪਿੰਡ ਵਾਲਿਆਂ ਨੇ ਜਿੰਨੀ ਟੋਟਲ ਕੁੱਲ ਲੇਬਰ ਆਈ ਉਹ ਸਾਰੀ ਪਿੰਡ ਵਾਲਿਆਂ ਨੇ ਪੈਸੇ ਪਾਏ ਤੇ ਸਾਡੇ ਇੱਕ ਸੰਤ ਗੁਰਦੇਵ ਸਿੰਘ ਜੀ ਹੈਗੇ ਨੇ, ਉਹਨਾਂ ਨੇ ਆਣ ਕੇ ਸਾਰਾ ਲੇਬਰ ਦਾ ਯੋਗਦਾਨ ਪਾਇਆ ਤੇ ਇਹਨਾਂ ਨੇ ਆਪਣੇ ਹਾਈ ਸਕੂਲ ਨੂੰ ਵੀ ਬੇਹੱਦ ਅੱਛਾ ਸੁਧਾਰ ਲਿਆ। ਉਹਦੇ ਵਿੱਚ ਵੀ ਚਰਨ ਸਿੰਘ DC ਨੇ ਯੋਗਦਾਨ ਪਾਇਆ। ਸੋ ਅਨਲਾਈਕ ਅਦਰ ਵਿਲੇਜੇਸ, ਪੰਜਾਬ ਦੇ ਬਾਕੀ ਪਿੰਡਾਂ ਨਾਲੋਂ ਇਹਨਾਂ ਦਾ ਐਲੀਮੈਂਟਰੀ ਸਕੂਲ ਵੀ ਬੜਾ ਅੱਛਾ ਬਣ ਗਿਆ ਤੇ ਇਹਨਾਂ ਦਾ ਸੀਨੀਅਰ ਸੈਕੰਡਰੀ ਸਕੂਲ ਵੀ ਜਿਹੜਾ ਬਹੁਤ ਅੱਛਾ ਬਣ ਗਿਆ। ਫਿਰ ਇਹਨਾਂ ਸਾਰਿਆਂ ਨੇ ਜਿਹੜਾ ਉਪਰਾਲਾ ਕੀਤਾ, ਨੌਜਵਾਨ ਸਭਾ ਨੇ ਖਾਸ ਤੌਰ ਤੇ, ਆ ਨੌਜਵਾਨ ਸਭਾ ਦਾ ਸਾਡਾ ਇੱਕ ਅਜ਼ੀਜ਼ ਵੀਰ ਹੈ ਬੱਬਾ, ਬੇਸਿਕਲੀ ਬੁਰਾ ਨਾ ਸਮਝਣਾ, ਹੈਂਡੀਕੈਪਟ ਹੈ, ਲੇਕਿਨ ਹੈਂਡੀਕੈਪ ਦੇ ਬਾਵਜੂਦ ਆਮ ਚੰਗੇ ਰਿਸ਼ਟ ਪੁਸ਼ਟ ਇਨਸਾਨਾਂ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਐਨਰਜੀ ਤੇ ਸੋਚ ਆ। ਇਹਨਾਂ ਨੇ ਨੌਜਵਾਨਾਂ ਨੇ ਇਕੱਠੇ ਹੋ ਕੇ ਹੁਣ ਇਹ ਬੀੜਾ ਚੁੱਕਿਆ ਕਿ ਜਿੰਨਾ ਪਿੰਡ ਦਾ ਆਲਾ ਦੁਆਲਾ ਹੈ ਉਸ ਨੂੰ ਅਸੀਂ ਸਾਫ਼ ਰੱਖਣਾ। ਇਹਨਾਂ ਨੇ ਸਾਰੀ ਆਲੇ ਦੁਆਲੇ ਜਿੰਨੀ ਵੀ ਫਿਰਨੀ ਹੈ ਪਿੰਡ ਦੀ ਸੜਕ ਹੈ, ਉਹਦੇ ਆਲੇ ਦੁਆਲੇ ਸਫਾਈ ਕਰਕੇ ਇੰਟਰਲੋਕਿੰਗ ਟਾਈਲਸ ਲਾਈਆਂ ਨੇ ਔਰ ਪਿੰਡ ਵਿੱਚ ਜਿੰਨੀ ਗੰਦਗੀ ਸੀ ਜਿਹੜੀ ਬਾਹਰ ਇੱਥੇ ਪਹਿਲਾਂ ਨਜ਼ਰ ਆਉਂਦੀ ਸੀ, ਉਸ ਨੂੰ ਸੀਵਰੇਜ ਪਾ ਕੇ ਬੜਾ ਇੰਜੀਨੀਅਰਿੰਗ ਸਕਿੱਲਸ ਆਪੇ ਹੀ ਵਰਤ ਕੇ ਤੇ ਉਸ ਨੂੰ ਅੰਡਰਗਰਾਉਂਡ ਕੱਢਤਾ ਪਾਣੀ ਬਾਹਰ ਤੇ ਨਾਲ ਉਹਦੇ ਛੋਟੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ, ਗ੍ਰੀਨ ਪਲਾਂਟਸ ਕਰਤੇ ਆ। ਪਿੰਡ ਦੇ ਹਰ ਮੋੜ ਚੌਂਕ ਦੇ ਵਿੱਚ ਲਾਈਟਸ ਲਵਾਉਣ ਦੀ ਕੋਸ਼ਿਸ਼ ਕੀਤੀ। ਮੈਂ ਥੋੜਾ ਜਿਹਾ ਦ੍ਰਿਸ਼ ਤੁਹਾਨੂੰ ਦਿਖਾ ਸਕਦਾ, ਅਗਰ ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਨਾਲ ਇਹਨਾਂ ਨੇ ਆ ਹੁਣ ਸਾਰੀ ਸੜਕ ਤੁਸੀਂ ਦੇਖ ਰਹੇ ਹੋ ਪਿੰਡ ਦੀ, ਲੇਕਿਨ ਆ ਲੈਫਟ ਸਾਈਡ ਤੇ ਤੁਸੀਂ ਦੇਖੋਗੇ ਤੇ ਰਾਈਟ ਸਾਈਡ ਵੀ ਇਹਨਾਂ ਨੇ ਸਾਰਾ ਪੱਕਾ ਕਰਕੇ ਤੇ ਇਸ ਤਰੀਕੇ ਦੇ ਨਾਲ ਆ ਸੀਵਰੇਜ ਪਾ ਕੇ, ਆ ਦੇਖ ਲਓ ਤੁਸੀਂ, ਸੀਵਰੇਜ ਪਾਇਆ ਔਰ ਸੀਵਰੇਜ ਬੜਾ ਅੱਛਾ ਚੱਲ ਰਿਹਾ ਆਪ ਹੀ, ਔਰ ਨਾਲ ਗ੍ਰੀਨ ਪਲਾਂਟਸ ਲਾਤੇ ਸਾਰੇ ਪਿੰਡ ਵਿੱਚ। ਤੁਹਾਨੂੰ ਸ਼ਾਇਦ ਇਦਾਂ ਕੈਮਰੇ ਦੇ ਉੱਤੇ ਇੱਕਦਮ ਨਜ਼ਰ ਨਹੀਂ ਆਉਣਗੇ। ਬੈਂਚਸ ਲਾਤੇ ਬਜ਼ੁਰਗਾਂ ਦੇ ਬੈਠਣ ਨੂੰ ਔਰ ਸਟਰੀਟ ਲਾਈਟਸ ਲਾਤੀਆਂ। ਇਹ ਸਾਰਾ ਕੁਝ ਮੈਂ ਇੱਕਦਮ ਤੁਹਾਨੂੰ ਜੇ ਲੱਗਦਾ ਕਿ ਕੈਮਰੇ ਤੇ ਸਾਰਾ ਪਿੰਡ ਨਹੀਂ ਮੈਂ ਦਿਖਾ ਸਕਦਾ ਜਿੱਦਾਂ ਮੈਂ ਪਹਿਲਾਂ ਕਿਹਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਇਸ ਉਪਰਾਲੇ ਦੇ ਨਾਲ ਇੱਕ ਨਵੀਂ ਸਪਿਰਿਟ ਪੈਦਾ ਹੋ ਗਈ ਪਿੰਡ ਵਿੱਚ। ਆ ਨਿੱਕੇ ਨਿੱਕੇ ਬੱਚੇ ਤੁਹਾਨੂੰ ਦਿਸ ਰਹੇ ਆ, ਆ ਜਿਹੜੇ ਬੈਠੇ ਨੇ, ਇਹ ਵੀ ਭੱਜ ਭੱਜ ਕੇ ਇਹਨਾਂ ਦੇ ਨਾਲ ਕੰਮ ਕਰਦੇ ਨੇ। ਔਰਤਾਂ ਪਿੰਡ ਦੇ ਵਿੱਚ ਜਦੋਂ ਕੋਈ ਕੰਮ ਹੁੰਦਾ, ਉਹ ਸਾਰੇ ਪਿੰਡ ਦੀਆਂ ਔਰਤਾਂ ਸੇਵਾ ਭਾਵਨਾ ਦੇ ਨਾਲ ਜੇ ਇਹਨਾਂ ਨੂੰ ਪਾਣੀ ਚਾਹੀਦਾ, ਨਿੰਬੂ ਪਾਣੀ ਚਾਹੀਦਾ, ਲੱਸੀ, ਸ਼ਿਕੰਜਵੀ, ਜੋ ਵੀ ਚਾਹੀਦਾ ਉਹ ਕਰਦੀਆਂ। ਸੋ ਨੈਟ ਰਿਜ਼ਲਟ ਕੀ, ਔਰ ਇਹ ਮੈਂ ਦੇਖਿਆ, ਇਹਨਾਂ ਤੋਂ ਪੁੱਛਿਆ, ਗਵਰਨਮੈਂਟ ਹੈਲਪ ਤੋਂ ਬਗੈਰ ਇਸ ਪਿੰਡ ਦੇ ਸਭਾ ਨੇ ਤੇ ਪਿੰਡ ਦੇ ਪਤਵੰਤੇ ਸੱਜਣਾ ਨੇ ਆਲਮੋਸਟ 5 ਲੱਖ ਰੁਪਈਆ ਇਹ ਲਾ ਚੁੱਕੇ ਨੇ ਪਿੰਡ ਦੀ ਸਾਫ਼ ਸਫਾਈ ਕਰਨ ਵਾਸਤੇ। ਇਹਨਾਂ ਨੇ ਪਿੰਡ ਵਿੱਚ ਡਸਟਬਿਨਸ ਵੀ ਰੱਖਤੇ ਆ, ਹਰ 10-20 ਘਰਾਂ ਨੂੰ ਇੱਕ ਡਸਟਬਿਨ ਦੇ ਦਿੱਤਾ ਵਾ ਤਾਂ ਕਿ ਆਪਣੀ ਗੰਦਗੀ ਜਿਹੜੇ ਲੋਕ ਨੇ ਉਹ ਡਸਟਬਿਨ ਵਿੱਚ ਸੁੱਟਣ ਤੇ ਪਿੰਡ ਵਿੱਚ ਸਫਾਈ ਰਹਿ ਸਕੇ। ਸੋ ਕੁੱਲ ਮਿਲਾ ਕੇ, ਔਰ ਇਹ ਸਾਰਾ ਕੁਝ ਵਿਦਆਊਟ ਗਵਰਨਮੈਂਟ ਹੈਲਪ ਹੈਗਾ, 5 ਲੱਖ ਰੁਪਈਆ ਆਲਰੇਡੀ ਇਹ ਖਰਚ ਚੁੱਕੇ ਨੇ। ਉਹਦੇ 'ਚ ਵੀ ਪਿੰਡ ਵਾਲਿਆਂ ਨੇ ਵੀ ਯੋਗਦਾਨ ਪਾਇਆ, ਜਿੰਨਾ ਵੀ ਕਹਿੰਦੇ ਅਸੀਂ ਦਿੰਨੇ ਆ ਪਿੰਡ ਨੂੰ, ਅਸੀਂ ਡਿਊਟੀ ਲਾਉਂਦੇ ਆ, ਉਹ ਇਮੀਡੀਏਟਲੀ ਸਾਡੀ ਹੈਲਪ ਕਰਦੇ ਨੇ ਤੇ ਨਾਲ NRIs ਨੇ ਇਸ ਪਿੰਡ ਦੀ ਸਫਾਈ ਤੇ ਅੱਛਾਈ ਵਾਸਤੇ ਯੋਗਦਾਨ ਪਾਇਆ। So this is a, I can say this is an example, this is a kind of a model village, ਜਿਹੜਾ ਮੈਂ ਆਪਣੇ ਬੇਗੋਵਾਲ ਕਪੂਰਥਲੇ ਜ਼ਿਲ੍ਹੇ 'ਚ ਕਹਿ ਸਕਦਾ ਇੱਕ ਮਾਡਲ ਗ੍ਰਾਮ ਬਣਾਉਣ ਜਾ ਰਹੇ ਨੇ। ਤੋ ਹੁਣ ਅਸੀਂ ਯਤਨ ਕਰਾਂਗੇ ਕਿ ਇੱਥੋਂ ਅੱਗੇ ਹੋਰ ਰਲ ਮਿਲ ਕੇ ਸਾਰੇ ਪਿੰਡ ਵਾਲੇ
22 ਫੁੱਟ ਚੌੜੀਆਂ ਸੜਕਾਂ ਵੀ ਨਾਲ ਹੋਣੀਆਂ।
ਤੇ ਹੋਰ ਕੰਮ ਜਿਹੜੇ ਰਹਿ ਗਏ ਨੇ ਕੁਝ, ਮੈਂ ਕਹੂੰਗਾ ਕਿ ਜਿਹੜੇ ਪਿੰਡ ਦੇ ਪਤਵੰਤੇ ਕਰਾ ਰਹੇ ਨੇ, ਤੁਸੀਂ ਵੀ ਕੁਇਕਲੀ ਜਿਹੜੇ ਪਿੰਡ ਕਰਾਏ ਕੰਮ ਕਰਾਏ ਨੇ, ਤੁਸੀਂ ਆਪ ਵੀ ਗਿਣਾ ਦਿਓ।
ਖੁੱਲ੍ਹ ਕੇ ਦੱਸ ਦਿਓ ਕੁਝ।
ਹਾਂਜੀ, ਪਹਿਲਾਂ ਮੁੰਡਿਆਂ ਨੇ ਬਹੁਤ ਜ਼ਿਆਦਾ ਸਫਾਈ ਕੀਤੀ ਹੈ, ਜਿਸ ਤਰ੍ਹਾਂ ਕਿ ਪਿੰਡ ਦੇ ਵਿੱਚ ਸੀਵਰੇਜ ਪਹਿਲਾਂ ਪਾਏ, ਸੀਵਰੇਜ ਪਾ ਕੇ ਫਿਰ ਇਹਨਾਂ ਇੰਟਰਲੋਕ ਇੱਟਾਂ ਲਾਈਆਂ, ਇੰਟਰਲੋਕ ਇੱਟਾਂ ਲਾ ਕੇ ਫਿਰ ਇਹਨਾਂ ਨੇ ਬੈਂਚ ਰੱਖੇ, ਬੈਂਚਾਂ ਦੇ ਨਾਲ ਹੀ ਫਿਰ ਲਾਈਟਾਂ ਪਿੰਡ ਦੇ ਵਿੱਚ ਲਾਈਆਂ ਨੇ। ਪਿੰਡ ਦੀ ਫਿਰਨੀ ਦੇ ਵਿੱਚ ਸਾਰੀ ਸਾਫ਼ ਸੁਥਰੀ ਕਰਕੇ ਫਿਰ ਪਿੰਡ ਦੀ ਸਫਾਈ ਰੋਜ਼ਾਨਾ ਹੁੰਦੀ ਹੈ। ਹਰ ਤੀਸਰੇ ਦਿਨ ਪਿੰਡ ਦਾ ਪੂਰਾ ਕੂੜਾ ਚੁੱਕਿਆ ਜਾਂਦਾ ਹੈ, ਹਰ ਹਫਤੇ ਪਿੰਡ ਦੀ ਪੂਰੀ ਸਫਾਈ ਹੁੰਦੀ ਹੈ। ਫਿਰ ਜਿੰਨੀਆਂ ਵੀ ਫਿਰਨੀ ਦੀਆਂ ਇੱਟਾਂ ਪੁੱਟ ਕੇ 22 ਫੁੱਟ ਚੌੜੀਆਂ, ਪਿੰਡ ਦਾ ਜਿੰਨਾ ਵੀ ਲਿੰਕ ਰੋਡ 22 ਫੁੱਟ ਚੌੜੀਆਂ ਇੱਟਾਂ ਲਾ ਕੇ ਇੰਟਰਲੋਕ ਇੱਟਾਂ ਲਾਉਣ ਦੀ ਇਹਨਾਂ ਦੀ ਯੋਜਨਾ ਵਾ। ਇਹ ਸਾਰੇ ਜੋ ਹਾਈ ਸਕੂਲ, ਪ੍ਰਾਇਮਰੀ ਸਕੂਲ, ਇਹ ਵੱਡੇ ਜਾਡੇ ਪ੍ਰੋਜੈਕਟ ਜਿਹੜੇ ਨੇ ਪਿੰਡ ਦੇ ਤੌਰ ਤੇ ਹੋ ਰਹੇ ਨੇ। ਔਰ ਹੋਰ ਵੀ ਇਹਨਾਂ ਦੀ ਸੋਚ ਹੈ, ਉਹ ਸੋਚ ਜਿਸ ਤਰ੍ਹਾਂ ਕਿ ਡਿਸਪੈਂਸਰੀ ਕਰਨੀ ਹੈ, ਕੋਈ ਬੈਂਕ ਦੀ ਯੋਜਨਾ ਹੈ, ਹੋਰ ਵੀ ਕਈ ਯੋਜਨਾ ਇਹਨਾਂ ਦੇ ਵਿੱਚ ਵਿਚਾਰ ਨੇ, ਸਟੇਡੀਅਮ ਬਣਾਉਣਾ ਹੈ, ਇਹ ਬਾਅਦ ਦੇ ਕੰਮ ਨੇ, ਪਰ ਇਹਨਾਂ ਦੀ ਆਪਣੀਆਂ ਯੋਜਨਾਵਾਂ ਨੇ, ਇਹ ਵੀ ਤਿਆਰ ਇਹਨਾਂ ਕਰਨੀਆਂ ਨੇ। ਸੋ ਮੈਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬੱਚੇ ਜੋ ਕਿ ਆਪਣੇ ਤੌਰ ਤੇ ਇਹ ਕੰਮ ਕਰ ਰਹੇ ਹਨ। ਇਹ ਬਾਹਰੋਂ ਦਾ ਪੈਸਾ ਹੈ, ਬੱਚੇ ਆਪਣੇ ਕੋਲੋਂ ਕੰਮ ਕਰਦੇ ਹਨ, ਕੋਈ ਮਿਸਤਰੀ ਨਹੀਂ ਆਉਂਦਾ। ਜੇ ਲੋੜ ਪਏ ਤੇ ਮਿਸਤਰੀ ਨਾਂ ਦੇ ਤੌਰ ਤੇ ਸੱਦੀਦਾ ਸੀ, ਬੱਚੇ ਤਾਂ ਆਪਣੇ ਹੀ ਮਿਸਤਰੀ ਨੇ, ਆਪ ਹੀ ਮਜ਼ਦੂਰ ਨੇ, ਆਪ ਹੀ ਇਹ ਕੰਮ ਕਰਦੇ, ਆਪ ਹੀ ਉਗਰਾਹੀਆਂ ਕਰਦੇ ਨੇ, ਸਾਰੀ ਜ਼ਿੰਮੇਵਾਰੀਆਂ ਬੱਚੇ ਆਪਣੇ ਤੌਰ ਤੇ ਲੈ ਰਹੇ ਹਨ।
ਵੈਰੀ ਗੁੱਡ। ਸੁਣ ਲਿਆ ਤੁਸੀਂ ਸਾਰਿਆਂ ਨੇ, ਇਹ ਇੱਕ ਜਿਹੜਾ ਅਸਲ ਪੰਜਾਬ ਸੀ ਜਿੱਥੇ ਲੋਕ ਇਦਾਂ ਇਕਮੁੱਠ ਹੋ ਕੇ ਕੰਮ ਕਰਦੇ ਸੀਗੇ। ਸਾਡੇ ਪਾਣੀ ਪੰਜ ਆਬ ਦਰਿਆਵਾਂ ਦੀ ਧਰਤੀ ਸੀ, ਸਾਡੇ ਪਾਣੀ ਕਿੰਨੇ ਸਾਫ਼ ਹੁੰਦੇ ਸੀ, ਸਾਰੇ ਪਿੰਡਾਂ ਵਾਲੇ ਗਵਾਹੀ ਦੇਣਗੇ। ਅੱਜ ਤੋਂ 30 ਸਾਲ ਪਹਿਲਾਂ ਪਿੰਡਾਂ 'ਚ ਅਸੀਂ ਆਪਣੀਆਂ ਆਡਾਂ 'ਚੋਂ, ਚਲਿਆਂ 'ਚੋਂ ਪਾਣੀ ਪੀ ਲੈਂਦੇ ਸੀ, ਲੇਕਿਨ ਅੱਜ ਪੰਜਾਬ ਦਾ ਪਾਣੀ ਵੀ ਗੰਦਲਾ ਹੋ ਗਿਆ। ਪੰਜਾਬ ਦੀ ਐਜੂਕੇਸ਼ਨ ਡਾਊਨ ਗਈ ਹੈ, ਪੰਜਾਬ ਦੀ ਹੈਲਥ ਕੇਅਰ ਸਿਸਟਮ ਡਾਊਨ ਗਿਆ, ਪੰਜਾਬ 'ਚ ਰੋਜ਼ਗਾਰ ਦੇ ਓਪਰਚੁਨਿਟੀਜ਼ ਖਤਮ ਹੋਏ ਨੇ। ਇਹ ਸਾਰੀਆਂ ਗੱਲਾਂ ਨੂੰ ਅੱਜ ਇਸ ਪਿੰਡ ਵਿੱਚ ਆਉਣ ਦਾ ਮਕਸਦ ਇਹ ਆ ਕਿ ਇਹਨਾਂ ਨੇ ਉਹ ਸਪਿਰਿਟ ਦੁਬਾਰਾ ਪੈਦਾ ਕੀਤੀ ਆ ਔਰ ਕਲੈਕਟਿਵਲੀ ਇਹਦੇ 'ਚ ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਪਿੰਡ ਦੇ ਸਭ ਤੋਂ ਗਰੀਬ ਵਰਗ ਦਲਿਤਾਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ। ਕੋਈ ਇਹਦੇ 'ਚ ਜ਼ਾਤ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਕਾਂਗਰਸ, ਅਕਾਲੀ, ਆਮ ਆਦਮੀ, ਕੁਛ ਨਹੀਂਗਾ। ਇਸ ਪਿੰਡ ਨੇ ਜਿਹੜਾ ਇਹ ਰਾਹ ਦਿਖਾਇਆ, ਮੈਂ ਸਭ ਨੂੰ ਅਪੀਲ ਕਰੂੰਗਾ ਦੁਨੀਆ 'ਚ ਬੈਠੇ ਲੋਕਾਂ ਨੂੰ, ਪੰਜਾਬ ਦੇ 13,000 ਪਿੰਡਾਂ ਨੂੰ ਕਿ ਛੱਡ ਦਿਓ ਪਾਰਟੀਬਾਜ਼ੀਆਂ। ਜੇ ਪਾਰਟੀਬਾਜ਼ੀਆਂ ਨਾਲ 70 ਸਾਲਾਂ 'ਚ ਤੁਸੀਂ ਗਲੀਆਂ ਤਾਂ ਬਣਾ ਨਹੀਂ ਸਕੇ, ਨਾਲੀਆਂ ਤੁਹਾਡੇ ਤੋਂ ਬਣ ਨਹੀਂ ਸਕੀਆਂ, ਸਰਕਾਰੀ ਗ੍ਰਾਂਟਾਂ ਦੇ ਨਾਲ ਤੁਸੀਂ ਪਿੰਡਾਂ ਦਾ ਕਿਸੇ ਤਰ੍ਹਾਂ ਦਾ ਪੁਖਤਾ ਵਿਕਾਸ ਨਹੀਂ ਕਰਾ ਸਕੇ। ਠੀਕ ਆ, ਹੈਗੇ ਨੇ ਥੋੜੇ ਪਿੰਡ ਜਿੱਥੇ ਇਮਾਨਦਾਰੀ ਦੇ ਨਾਲ ਲੋਕਾਂ ਨੇ ਪੈਸੇ ਲਾਏ ਨੇ, ਲੇਕਿਨ ਬਹੁਤ ਗਿਣਤੀ ਪਿੰਡਾਂ 'ਚ ਪੈਸਾ ਸਰਕਾਰੀ ਖੁਰਦ-ਬੁਰਦ ਜੋ ਵੀ ਚਾਹੀਦਾ ਉਹ ਕਰਦੇ। ਸੋ ਨੈਟ ਰਿਜ਼ਲਟ ਕੀ, ਔਰ ਇਹ ਮੈਂ ਦੇਖਿਆ, ਇਹਨਾਂ ਤੋਂ ਪੁੱਛਿਆ, ਗਵਰਨਮੈਂਟ ਹੈਲਪ ਤੋਂ ਬਗੈਰ ਇਸ ਪਿੰਡ ਦੇ ਸਭਾ ਨੇ ਤੇ ਪਿੰਡ ਦੇ ਪਤਵੰਤੇ ਸੱਜਣਾ ਨੇ ਆਲਮੋਸਟ 5 ਲੱਖ ਰੁਪਈਆ ਇਹ ਲਾ ਚੁੱਕੇ ਨੇ ਪਿੰਡ ਦੀ ਸਾਫ਼ ਸਫਾਈ ਕਰਨ ਵਾਸਤੇ। ਇਹਨਾਂ ਨੇ ਪਿੰਡ ਵਿੱਚ ਡਸਟਬਿਨਸ ਵੀ ਰੱਖਤੇ ਆ, ਹਰ 10-20 ਘਰਾਂ ਨੂੰ ਇੱਕ ਡਸਟਬਿਨ ਦੇ ਦਿੱਤਾ ਵਾ ਤਾਂ ਕਿ ਆਪਣੀ ਗੰਦਗੀ ਜਿਹੜੇ ਲੋਕ ਨੇ ਉਹ ਡਸਟਬਿਨ ਵਿੱਚ ਸੁੱਟਣ ਤੇ ਪਿੰਡ ਵਿੱਚ ਸਫਾਈ ਰਹਿ ਸਕੇ। ਸੋ ਕੁੱਲ ਮਿਲਾ ਕੇ, ਔਰ ਇਹ ਸਾਰਾ ਕੁਝ ਵਿਦਆਊਟ ਗਵਰਨਮੈਂਟ ਹੈਲਪ ਹੈਗਾ, 5 ਲੱਖ ਰੁਪਈਆ ਆਲਰੇਡੀ ਇਹ ਖਰਚ ਚੁੱਕੇ ਨੇ। ਉਹਦੇ 'ਚ ਵੀ ਪਿੰਡ ਵਾਲਿਆਂ ਨੇ ਵੀ ਯੋਗਦਾਨ ਪਾਇਆ, ਜਿੰਨਾ ਵੀ ਕਹਿੰਦੇ ਅਸੀਂ ਦਿੰਨੇ ਆ ਪਿੰਡ ਨੂੰ, ਅਸੀਂ ਡਿਊਟੀ ਲਾਉਂਦੇ ਆ, ਉਹ ਇਮੀਡੀਏਟਲੀ ਸਾਡੀ ਹੈਲਪ ਕਰਦੇ ਨੇ। ਤੇ ਨਾਲ NRIs ਨੇ ਇਸ ਪਿੰਡ ਦੀ ਸਫਾਈ ਤੇ ਅੱਛਾਈ ਵਾਸਤੇ ਯੋਗਦਾਨ ਪਾਇਆ। So this is a, I can say this is an example, this is a kind of a model village, ਜਿਹੜਾ ਮੈਂ ਆਪਣੇ ਬੇਗੋਵਾਲ ਕਪੂਰਥਲੇ ਜ਼ਿਲ੍ਹੇ 'ਚ ਕਹਿ ਸਕਦਾ ਇੱਕ ਮਾਡਲ ਗ੍ਰਾਮ ਬਣਾਉਣ ਜਾ ਰਹੇ ਨੇ। ਤੋ ਹੁਣ ਅਸੀਂ ਯਤਨ ਕਰਾਂਗੇ ਕਿ ਇੱਥੋਂ ਅੱਗੇ ਹੋਰ ਰਲ ਮਿਲ ਕੇ ਸਾਰੇ ਪਿੰਡ ਵਾਲੇ
22 ਫੁੱਟ ਚੌੜੀਆਂ ਸੜਕਾਂ ਵੀ ਨਾਲ ਹੋਈਆਂ।
ਤੇ ਹੋਰ ਕੰਮ ਜਿਹੜੇ ਰਹਿ ਗਏ ਨੇ ਕੁਝ, ਮੈਂ ਕਹੂੰਗਾ ਕਿ ਜਿਹੜੇ ਪਿੰਡ ਦੇ ਪਤਵੰਤੇ ਕਰਾ ਰਹੇ ਨੇ, ਤੁਸੀਂ ਵੀ ਕੁਇਕਲੀ ਜਿਹੜੇ ਪਿੰਡ ਕਰਾਏ ਕੰਮ ਕਰਾਏ ਨੇ, ਤੁਸੀਂ ਆਪ ਵੀ ਗਿਣਾ ਦਿਓ, ਖੁੱਲ ਕੇ ਦੱਸ ਦਿਓ,
ਹਾਂਜੀ, ਪਹਿਲਾਂ ਮੁੰਡਿਆਂ ਨੇ ਬਹੁਤ ਜ਼ਿਆਦਾ ਸਫਾਈ ਕੀਤੀ ਹੈ, ਜਿਸ ਤਰ੍ਹਾਂ ਕਿ ਪਿੰਡ ਦੇ ਵਿੱਚ ਸੀਵਰੇਜ ਪਹਿਲਾਂ ਪਾਏ, ਸੀਵਰੇਜ ਪਾ ਕੇ ਫਿਰ ਇਹਨਾਂ ਇੰਟਰਲੋਕ ਇੱਟਾਂ ਲਾਈਆਂ, ਇੰਟਰਲੋਕ ਇੱਟਾਂ ਲਾ ਕੇ ਫਿਰ ਇਹਨਾਂ ਨੇ ਬੈਂਚ ਰੱਖੇ, ਬੈਂਚਾਂ ਦੇ ਨਾਲ ਹੀ ਫਿਰ ਲਾਈਟਾਂ ਪਿੰਡ ਦੇ ਵਿੱਚ ਲਾਈਆਂ ਨੇ। ਪਿੰਡ ਦੀ ਫਿਰਨੀ ਦੇ ਵਿੱਚ ਸਾਰੀ ਸਾਫ਼ ਸੁਥਰੀ ਕਰਕੇ ਫਿਰ ਪਿੰਡ ਦੀ ਸਫਾਈ ਰੋਜ਼ਾਨਾ ਹੁੰਦੀ ਹੈ। ਹਰ ਤੀਸਰੇ ਦਿਨ ਪਿੰਡ ਦਾ ਪੂਰਾ ਕੂੜਾ ਚੁੱਕਿਆ ਜਾਂਦਾ ਹੈ, ਹਰ ਹਫਤੇ ਪਿੰਡ ਦੀ ਪੂਰੀ ਸਫਾਈ ਹੁੰਦੀ ਹੈ। ਫਿਰ ਜਿੰਨੀਆਂ ਵੀ ਫਿਰਨੀ ਦੀਆਂ ਇੱਟਾਂ ਪੁੱਟ ਕੇ 22 ਫੁੱਟ ਚੌੜੀਆਂ, ਪਿੰਡ ਦਾ ਜਿੰਨਾ ਵੀ ਲਿੰਕ ਰੋਡ 22 ਫੁੱਟ ਚੌੜੀਆਂ ਇੱਟਾਂ ਲਾ ਕੇ ਇੰਟਰਲੋਕ ਇੱਟਾਂ ਲਾਉਣ ਦੀ ਇਹਨਾਂ ਦੀ ਯੋਜਨਾ ਵਾ।